ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਮਹਿਰੋਂ ਅਤੇ ਮੇਰੇ ਤੋਂ ਵੱਡੇ ਛੋਟੇ ਗਿਆਨੀ ਸਾਹਿਬਾਨ, ਜਿੰਨੇ ਵੀ ਤੁਸੀਂ ਸਾਡੇ ਜ਼ਿਲ੍ਹਾ ਮੋਗਾ ਤੋਂ ਆਏ ਹੋ ਜਾਂ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਹੋ, ਦਾਸ ਭਾਈ ਹਰਨੇਕ ਸਿੰਘ ਬਲਖੰਡੀ, ਭਾਈ ਕਲਿਆਣਾ ਜੀ ਗੁਰਮਤਿ ਰਾਗੀ ਗ੍ਰੰਥ ਸਭਾ ਵੱਲੋਂ ਜੀ ਆਇਆਂ ਨੂੰ। ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਵੀਡੀਓ ਜਦੋਂ ਸੁਣੀ ਸੀ, ਭਾਈ ਸਾਹਿਬ ਜੀ ਹਰਪ੍ਰੀਤ ਸਿੰਘ ਦੀ ਵੀਡੀਓ ਤੇ ਇਹਨਾਂ ਨੇ ਆਪਦਾ ਪੱਖ ਰੱਖਿਆ ਸੀ, ਇਹਨਾਂ ਨੇ ਨਾਮ ਮਿਲਿਆ। ਚਲੋ ਕਿਸੇ ਬਹਾਨੇ ਤਾਂ ਤੁਸੀਂ ਇਕੱਠੇ ਹੋਏ ਨਾ। ਅਸੀਂ ਤਕਰੀਬਨ ਮੇਰੇ ਸਹਿਯੋਗੀ ਭਾਈ ਬਲਜੀਤ ਸਿੰਘ ਖਾਲਸਾ ਪੁਰਾਣੇ, ਜਿਹੜੇ ਮੇਰੇ ਨਾਲ ਪੁਰਾਣੇ ਨੇ ਮੋਗੇ ਦੇ ਵਿੱਚ, ਗੁਰਮਤਿ ਰਾਗੀ ਗ੍ਰੰਥ ਸਭਾ ਤਕਰੀਬਨ 15 ਸਾਲ ਪਹਿਲਾਂ ਅੱਜ ਬਣਾਈ ਸੀ, 15-16 ਸਾਲ ਹੋ ਗਏ, ਜਿਹਦੇ ਵਿੱਚ ਨੈਟਵਰਕ ਸਾਡਾ ਬਹੁਤ ਜ਼ਿਆਦਾ ਚਾਰੇ ਹਲਕਿਆਂ ਦੇ ਵਿੱਚ ਬਣਾਇਆ ਸੀ। ਵੀ ਸਗੜ ਸੀ ਦੇ ਕਾਰਨ ਉਹ ਟੁੱਟ ਗਿਆ। ਦਾਸ ਨੇ 6 ਸਾਲ ਬਾਅਦ ਤੇ ਤਕਰੀਬਨ ਗੁਰਮਤਿ ਰਾਗੀ ਗ੍ਰੰਥ ਸਾਹਿਬ ਛੱਡ ਦਿੱਤੀ ਸੀ। ਉਦੋਂ ਬਾਅਦ ਸਿੰਘਾਂ ਦੇ ਕਹਿਣ ਦੇ ਬਾਅਦ ਫਿਰ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਸਭਾ ਬਣਾਈ, ਜਿਹਦੇ 2 ਸਾਲ ਹੋਰ ਚੱਲੇ ਹੋਣ ਵਾਲੇ ਨੇ, ਜੂਨ ਦੇ ਵਿੱਚ, 6 ਜੂਨ ਨੂੰ ਹੋਣਾ। ਗੁਰਮਤਿ ਰਾਗੀ ਗ੍ਰੰਥੀ ਸਿੰਘਾਂ ਦੀਆਂ ਗੁਰਮਤਿ ਰਾਗੀ ਗ੍ਰੰਥ ਸਭਾ ਦੇ ਵਿੱਚੋਂ ਸਾਖਾਂ ਨੇ ਸੀ, ਜਿਹਦੇ ਵਿੱਚ ਸ਼੍ਰੋਮਣੀ ਸ਼ਹੀਦ ਬਾਬਾ ਮਨੀ ਸਿੰਘ ਜੀ ਸਭਾ ਨਿਕਲੀ, ਸ਼੍ਰੋਮਣੀ ਸਭਾ ਨਿਕਲੀ ਮੋਗੇ ਦੇ ਵਿੱਚੋਂ। ਤਕਰੀਬਨ ਚਾਰ ਸੰਸਥਾਵਾਂ ਨਿਕਲੀਆਂ ਗੁਰਮਤਿ ਰਾਗੀ ਗ੍ਰੰਥ ਸਭਾ ਦੇ ਵਿੱਚ। ਭਾਈ ਸਾਹਿਬ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ, ਬਹੁਤ ਸਾਰੇ ਸਿੰਘ ਸਾਨੂੰ ਮੇਰੇ ਨਾਂ ਤੋਂ ਜਾਣਦੇ ਆ, ਭਾਈ ਬਲਜੀਤ ਸਿੰਘ ਖਾਲਸਾ ਜੀ ਦੇ ਨਾਂ ਤੋਂ ਜਾਣਦੇ ਆ। ਅਸੀਂ ਜ਼ਿਲ੍ਹੇ ਦੇ ਤੌਰ ਤੇ ਬਹੁਤ ਸਾਰਾ ਨੈਟਵਰਕ ਕੀਤਾ, ਗ੍ਰੰਥੀ ਸਿੰਘਾਂ ਨੂੰ ਬੇਨਤੀਆਂ ਕੀਤੀਆਂ ਵੀ ਤੁਸੀਂ ਆਓ, ਜਿਹੜੇ ਗ੍ਰੰਥੀ ਸਿੰਘ ਹੋਣਗੇ ਉਹਨਾਂ ਦੇ ਕਾਰਡ ਬਣਾ ਕੇ ਦਿੱਤੇ ਜਾਣਗੇ ਸਭਾ ਲਈ, ਉਹਨਾਂ ਨੂੰ ਮਦਦ ਕੀਤੀ ਜਾਊਗੀ ਜਿੰਨੀ ਜੋਗੇ ਹੋਏ, ਕਰਦੇ ਵੀ ਰਹੇ। ਜੇ ਕਿਸੇ ਦੇ ਬਜ਼ੁਰਗ ਚੜ੍ਹਾਈ ਕਰ ਜਾਣਾ, 3100, 2100 ਰੁਪਈਆ ਉਹਦੇ ਲੈ ਕੇ ਆਉਣਾ, ਦੋ ਚਾਰ ਸਿੰਘਾਂ ਨੇ ਉਹਦੇ ਜਿਸ ਵੇਲੇ ਸੰਸਕਾਰ ਕਰਨਾ ਉਦੋਂ ਵੀ ਜਾਣਾ, ਭੋਗ ਤੇ ਵੀ ਵੱਧ ਤੋਂ ਵੱਧ ਸਿੰਘ ਜਾਣੇ। ਇਹ ਸਾਡਾ ਚੱਲਦਾ ਰਿਹਾ, ਅੱਜ ਵੀ ਚੱਲਦਾ, ਇਹ ਨਹੀਂ ਹੈਗਾ ਅੱਜ ਨਹੀਂ ਚੱਲਦਾ। ਪਰ ਮੋਗੇ ਜ਼ਿਲ੍ਹੇ ਦੇ ਸਿੰਘ ਜਿਹੜੇ ਬਹੁਤ ਸਾਰੇ ਸੀ ਜਿਹੜੇ ਬੈਠੇ ਹੋਣਗੇ, ਜਿਨ੍ਹਾਂ ਦੇ ਕਾਰਡ ਹੀ ਨਹੀਂ ਬਣੇ ਸਾਡੇ, ਆਏ ਨਹੀਂ। ਆਹ ਨਵੀਆਂ ਰੂਹਾਂ ਮੈਂ ਵੇਖ ਰਿਹਾ।
ਜੇ ਤੁਸੀਂ ਕਹੋ ਵੀ ਕਮੇਟੀਆਂ ਦੇ ਕੱਢ ਦਿੰਦੀਆਂ, ਭਾਈ ਬਲਜੀਤ ਸਿੰਘ ਜੀ ਨੂੰ ਪਤਾ ਹੈ, ਇੱਕ ਗੁਰਦੁਆਰਾ ਮੋਗੇ ਦੇ ਵਿੱਚ ਸੀਗਾ ਜਿਹਦੇ ਵਿੱਚ ਗ੍ਰੰਥੀ ਸਿੰਘ ਨੂੰ ਕੱਢਿਆ ਗਿਆ ਸੀ। ਉਹਦੀ ਬੇਨਤੀ ਕੀਤੀ ਗਈ ਸੀ ਤੇ ਅਸੀਂ ਉੱਥੇ ਕਿੰਨਾ ਚਿਰ ਰਾਗੀ ਸਿੰਘ ਨਹੀਂ ਜਾਣ ਦਿੱਤਾ ਸੀ। ਜਿਹੜਾ ਰਾਗੀ ਸਿੰਘ ਜਾਂਦਾ ਸੀਗਾ, ਅਸੀਂ ਉਹਨੂੰ ਫੋਨ ਕਰਕੇ ਬਕਾਇਦਾ, ਮੇਰੀ ਡਿਊਟੀ ਸੀ, ਅਸੀਂ ਇਹ ਗੱਲ ਕਹਿ ਦਿੱਤੀ ਸੀ ਕਿ ਤੁਸੀਂ ਉੱਥੇ ਜਾਣਾ ਨਹੀਂ। ਜਿੰਨਾ ਚਿਰ ਸਾਡੇ ਆਰਡਰ ਨਹੀਂ ਹੁੰਦੇ, ਜਿੰਨਾ ਚਿਰ ਸਾਡੇ ਕੋਲ ਕਮੇਟੀ ਗਲਤੀ ਨਹੀਂ ਮੰਨਦੀ, ਓਨਾ ਚਿਰ ਅਸੀਂ ਉੱਥੇ ਤੁਹਾਨੂੰ ਜਾਣ ਨਹੀਂ ਦੇਣਾ। ਤੇ ਜਿੰਨੇ ਵੀ ਗਏ, ਸਾਰਿਆਂ ਨੇ ਇਹ ਬੇਨਤੀ ਨੂੰ ਪ੍ਰਵਾਨ ਕੀਤਾ ਸੀ। ਉਸ ਤੋਂ ਬਾਅਦ ਉਹ ਕਮੇਟੀ ਬਦਲਤੀ ਸੀ, ਗ੍ਰੰਥੀ ਟਿਕਿਆ। ਸਭਾਵਾਂ ਬਣੀਆਂ ਨੇ, ਉਹ ਤੁਹਾਡੇ ਵਾਸਤੇ ਬਣੀਆਂ। ਪਰ ਇੱਥੇ ਇੱਕ ਗੱਲ ਬਣਦੀ ਹੈ ਵੀ ਜਦੋਂ ਅਸੀਂ ਲੋੜ ਪੈਂਦੀ ਹੈ ਸਾਨੂੰ ਸਿੰਘਾਂ ਨੂੰ, ਅਸੀਂ ਅਹੁਦੇਦਾਰ ਹੀ ਰਹਿ ਜਾਂਦੇ ਹਾਂ। ਜਿਹੜੇ ਗ੍ਰੰਥੀ ਸਿੰਘ ਘਰਾਂ 'ਚ, ਗੁਰਦੁਆਰਿਆਂ 'ਚ ਡਿਊਟੀਆਂ ਕਰਦੇ ਆ, ਉਹ ਮੁੜ ਕੇ ਸਾਡੀ ਜਦੋਂ ਲੋੜ ਪੈਂਦੀ ਆ, ਪ੍ਰਦਰਸ਼ਨੀ ਕਰਨੀ ਪੈਂਦੀ। ਜਿਵੇਂ ਅੱਜ ਅਸੀਂ ਇਕੱਠੇ ਹੋਏ ਆ ਨਾ, ਇੱਕ ਵੱਡਾ ਸਾਰਾ ਮੈਸੇਜ ਦੇਣਾ ਹੈ ਵੀ ਉੱਥੇ ਭਾਈ ਅੰਮ੍ਰਿਤਪਾਲ ਜੀ ਮਹਿਰੋਂ ਦੇ ਕੋਲੇ ਗ੍ਰੰਥੀ ਸਿੰਘ ਗਏ ਤੇ ਆਪਣੇ ਦੁੱਖ ਤਕਲੀਫ ਸੁਣਾਏ। ਮੇਰਾ ਵੀ ਬਹੁਤ ਵਾਰੀ ਸੰਪਰਕ ਹੋਇਆ ਇਹਨਾਂ ਨਾਲ, ਚੇਤਾ ਭੁੱਲ ਜਾਂਦਾ ਹੈ, ਕਿਉਂਕਿ ਨੰਬਰ ਪੱਕਾ ਇਹਨਾਂ ਦੇ ਕੋਲ ਕੋਈ ਨਹੀਂ। ਮੈਂ ਬੇਨਤੀ ਕਰਦਾ, ਇੱਕ ਨਾ ਇੱਕ ਫ੍ਰੀ ਲਿਆਇਆ ਕਰੋ, ਜਿਹੜੀ ਮਰਜ਼ੀ ਸੰਸਥਾ ਨਾਲ ਜੁੜੋ। ਜਿਹੜੀ ਤੁਸੀਂ ਕਰਦੇ ਆ ਤਨਖਾਹਾਂ ਦੀ ਗੱਲ, ਭੇਟਾਂ ਦੀ ਗੱਲ ਕਰਦੇ ਆ, ਇਹ ਥੋੜੀ ਏਕਤਾ ਦੇ ਨਾਲ, ਭਾਈ ਸਾਹਿਬ ਨੇ ਪਹਿਲਾਂ ਕਿਹਾ, ਏਕਤਾ ਦੇ ਨਾਲ ਵਧਣੀ ਹੈ। ਜੇ ਤੁਸੀਂ ਕਹੋ ਵੀ ਅੱਜ ਆ ਗਏ ਆ, ਸਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਫਿਰ ਭਾਰ ਦਿਓ। ਫਿਰ ਤੁਸੀਂ ਇਹ ਨਾ ਕਹੋ ਵੀ ਸੋਰਸ ਹੋ ਜਾਣਗੇ, ਕਿਸੇ ਨੇ ਪੁੱਛਣਾ ਨਹੀਂ, ਨਾ ਤਾਂ ਅੰਮ੍ਰਿਤਪਾਲ ਨੇ ਬਾਈ ਪੁੱਛਣਾ। ਅੰਮ੍ਰਿਤਪਾਲ ਨੇ ਭਾਈ ਨੇ ਤੁਹਾਡੇ ਏਕਤਾ ਵੇਖੀ। ਮੈਂ ਬੜੀਆਂ ਵਿਚਾਰਾਂ ਸੁਣ ਰਿਹਾ ਸੀ, ਜਥੇਦਾਰ ਆਰ ਦੇ ਆ, ਜਿਹਦੇ ਮਰਜ਼ੀ ਹੋਣ। ਭਾਈ ਸਾਹਿਬ ਨੇ ਕਿਹਾ ਸਾਡੀ ਗੱਲ ਨਹੀਂ ਸੁਣੀ, ਹਰਪ੍ਰੀਤ ਸਿੰਘ ਨੇ ਕੋਈ ਗੱਲ ਨਹੀਂ ਸੁਣੀ ਗਈ। ਮੈਂ ਵਾਅਦਾ ਕਰਦਾ, ਉਹ ਸਸਪੈਂਡ ਕਰਾ ਸਕਦੇ ਬੜੀ ਤੇ। ਇੱਥੇ ਮੈਂ ਕਈ ਕਮੇਟੀਆਂ ਸਸਪੈਂਡ ਕੀਤੀਆਂ, ਕਿੰਨੇ ਕਿੰਨੇ ਦਿਨ, 15-15 ਦਿਨ। ਬਲਜੀਤ ਸਿੰਘ ਨੂੰ ਪੁੱਛੋ, ਕਈ ਬਹੁਤੇ ਸਾਰੇ ਸਿੰਘਾਂ ਨੂੰ ਪਤਾ ਹੈ। ਜਾ ਕੇ ਕਿਹਾ ਸੀ ਵੀ ਨਾਲ ਗ੍ਰੰਥੀਆਂ ਨੇ ਵੀ ਗਲਤੀ ਕੀਤੀ, ਗ੍ਰੰਥੀ ਸਸਪੈਂਡ ਕਰਨੇ ਸੀ। ਕਿਉਂ ਹੋਏ? ਉਹ ਤੁਹਾਡੀ ਏਕਤਾ ਨਾਲ ਹੋਏ ਸੀ, ਮੇਰੇ ਨਾਲ ਇਕੱਲੇ ਨਾਲ ਨਹੀਂ ਹੋਏ ਸੀ। ਜੇ ਤੁਸੀਂ ਸਾਨੂੰ ਪਤਾ ਵੀ ਆਹ ਕਮੇਟੀ ਨੇ ਅੱਜ ਸਾਡੇ ਤੇ ਜ਼ਬਰ ਕੀਤਾ, ਸਾਨੂੰ ਕੱਢ ਰਹੀਆਂ, ਫਿਰ ਅਸੀਂ ਜਿਹੜਾ ਆਪਦੇ ਪ੍ਰੋਗਰਾਮ ਛੱਡ ਕੇ ਨਾ, ਜਿੱਥੇ ਸੌਣਾ ਹੁੰਦਾ 2 ਘੰਟੇ, ਉਹ ਸੌਣ ਵਾਲਾ ਕੰਮ ਤਿਆਗ ਕੇ ਤੇ ਫਿਰ ਉੱਥੇ ਪਹੁੰਚਣ ਦੀ ਲੋੜ।
ਫਿਰ ਮੋਰਚੇ ਫਤਿਹ। ਜੇ ਤੁਸੀਂ ਕਹੋ ਭਾਈ ਅੰਮ੍ਰਿਤਪਾਲ ਸਿੰਘ ਜੀ ਤੁਹਾਡੇ ਨਾਲ ਇੱਥੇ ਭਰੇ ਨਾ ਪੈਣਗੇ ਤੁਹਾਡੇ ਕੰਮਾਂ ਦੇ ਵਿੱਚ, ਮੈਂ ਤਾਂ ਨਹੀਂ ਸਮਝਦਾ ਤੁਹਾਡੇ ਕੰਮਾਂ 'ਚ ਆਉਣਾ। ਤੁਹਾਡੇ ਜਿਵੇਂ ਉਹਨਾਂ ਨੇ ਕਿਹਾ ਗੁਪਤ ਕੰਮ ਕਰਾਂਗੇ, ਕਰਨਗੇ ਉਹ ਜਿਹੜੇ ਆਪਣੇ ਤੋਂ ਵੀਰ ਜਾਣਗੇ। ਮੋਗੇ ਜ਼ਿਲ੍ਹੇ ਦੇ ਜਿੰਨੇ ਵੀ ਤੁਸੀਂ ਸਿੰਘ ਹੈ, ਦੋ ਤਿੰਨ ਸੰਸਥਾ ਨੇ, ਰਾਗੀ ਸਿੰਘ ਬਣੀਆਂ, ਗ੍ਰੰਥੀ ਸਭਾਵਾਂ ਬਣੀਆਂ। ਮੈਂ ਇੱਥੋਂ ਤੱਕ ਵੀ ਚਲੋ ਗੁਰੂ ਹਰਗੋਬਿੰਦ ਮਹਾਰਾਜ ਦੇ ਕਿਰਪਾ ਦੇ ਨਾਲ ਇਹ ਕਹਿ ਸਕਦਾ ਬਰਨਾਲੇ ਤੱਕ, ਸੰਗਰੂਰ ਸਿੰਘ ਸਾਜਲਾ ਸਾਹਿਬ, ਬਾਬਾ ਬੁੱਢਾ ਜੀ, ਬਲਵਿੰਦਰ ਸਿੰਘ ਛੰਨਾ, ਮਾਝੇ ਦੇ ਵਿੱਚ।